ਤਾਂ ਪੰਜਾਬ ਦੇ ਵਿੱਚ ਲਗਾਤਾਰ ਸੜਕ ਹਾਦਸੇ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਤੇ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਗੱਡੀ ਵਾਲੇ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਮੋਟਰਸਾਈਕਲ ਉੱਤੇ ਸਵਾਰ ਤਿੰਨ ਜਣਿਆਂ ਦੇ ਵਿੱਚੋਂ ਇੱਕ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜ਼ਖਮੀ ਹੋਏ ਪਰਿਵਾਰਕ ਮੈਂਬਰਾਂ ਵੱਲੋਂ ਮੌਕੇ ਤੇ ਹੀ ਸੜਕ ਉੱਤੇ ਹੀ ਚੀਕ ਚਿਹਾੜਾ ਮਚਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਜਿਸ ਦੌਰਾਨ ਆਲੇ ਦੁਆਲੇ ਦੇ ਲੋਕ ਇਕੱਠੇ ਹੋ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਪਰਿਵਾਰਕ ਮੈਂਬਰਾਂ ਵੱਲੋਂ ਚੀਕ ਚਿਹਾੜਾ ਛੱਡਿਆ ਜਾ ਰਿਹਾ ਤੇ ਨਾਲ ਹੀ ਇਸ ਘਟਨਾ ਨੂੰ ਬਿਆਨ ਕਰਨ ਦੌਰਾਨ ਕਿਹਾ ਜਾ ਰਿਹਾ ਹੈ ਕਿ ਬਾਈਕ ਉੱਤੇ ਸਵਾਰ ਹੋ ਕੇ ਤਿੰਨ ਜਣੇ ਕਿਤੇ ਜਾ ਰਹੇ ਹੁੰਦੇ ਨੇ ਤੇ ਉਸ ਦੌਰਾਨ ਗੱਡੀ ਵੱਲੋਂ ਸਾਹਮਣੇ ਆ ਕੇ ਉਹਨਾਂ ਨੂੰ ਫੇਟ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਉਹਨਾਂ ਦਾ ਮੋਟਰਸਾਈਕਲ ਵੀ ਨੁਕਸਾਨਿਆ ਗਿਆ ਅਤੇ ਚਾਲਕ ਉਸ ਦੀ ਵੀ ਇਸ ਹਾਦਸੇ ਦੌਰਾਨ ਮੌਤ ਹੋ ਚੁੱਕੀ ਹੈ, ਜਿਸ ਕਰਕੇ ਇਹ ਵੀ ਸਵਾਲ ਚੁੱਕੇ ਜਾ ਰਹੇ ਨੇ ਗੱਡੀ ਚਾਲਕ ਉੱਤੇ ਕਿ ਉਸ ਦੀ ਗੱਡੀ ਦੇ ਵਿੱਚ ਜਿਹੜੀ ਕਿ ਸ਼ਰਾਬ ਦੀਆਂ ਬੋਤਲਾਂ ਵੀ ਪਈਆਂ ਸੀ। ਇਹ ਵੀ ਦੋਸ਼ ਜਿਹੜੇ ਲੱਗਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਪ੍ਰਸ਼ਾਸਨ ਜਿਹੜਾ ਮਾਮਲੇ ਦੀ ਜਾਂਚ ਦੇ ਵਿੱਚ ਜੁਟਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਜਲਾਲਾਬਾਦ ਹਲਕੇ ਦੇ ਪਿੰਡ ਟਿੰਡਾਵਾਲਾ ਤੋਂ ਸਾਹਮਣੇ ਆਇਆ, ਜਿੱਥੇ ਜੈਮਲਵਾਲਾ ਨਹਿਰ ਉੱਤੇ ਮੋਟਰਸਾਈਕਲ ਤੇ ਕਾਰ ਵਿਚਾਲੇ ਭਿਆਨਕ ਟੱਕਰ ਹੋਣ ਮਗਰੋਂ ਇੱਕ ਸ਼ਖਸ ਦੀ ਮੌਤ ਹੋ ਜਾਂਦੀ ਹੈ ਤੇ ਜਿਹੜੇ ਲੋਕ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਜਾ ਰਿਹਾ ਹੈ। ਫਿਲਹਾਲ ਰੋਂਦੇ ਕੁਰਲਾਉਂਦੇ ਹੋਏ ਜਿਹੜੇ ਇਹ ਜੀ ਨੇ ਇਸ ਘਟਨਾ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ, ਮੌਕੇ ਤੇ ਪਹੁੰਚੀ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ, ਉਹ ਸੁਣ ਲੈਂਦੇ ਹਾਂ।
ਭੈਣੇ, ਕਿਵੇਂ ਹਾਦਸਾ ਵਾਪਰਿਆ, ਕਿਵੇਂ ਹੋਇਆ ਸੀ ਐਕਸੀਡੈਂਟ?
ਵੀਰੇ, ਅਸੀਂ ਝੋਨੇ ਨੂੰ ਜਾ ਰਹੇ ਸੀ, ਅੱਗੋਂ ਕਾਰ ਬੜੀ ਉਹਦੀ ਫੁੱਲ ਹੈਗੀ ਸੀ। ਅਸੀਂ ਸਾਈਡ ਤੇ ਕੀਤਾ ਸੀ ਮੋਟਰਸਾਈਕਲ, ਕੱਚੀ ਤੇ ਲਾ ਲਿਆ, ਉਹਨੇ ਲਿਆ ਕੇ ਟੇਢੀ ਅੱਗੋਂ ਮਾਰਤੀ ਕਾਰ।
ਠੀਕ ਹੈ। ਅੱਛਾ, ਮੌਕੇ ਤੇ ਤੁਹਾਨੂੰ ਤੁਸੀਂ ਮਤਲਬ ਤੁਹਾਨੂੰ ਪਤਾ ਲੱਗ ਗਿਆ ਵੀ ਸਾਡੇ ਵਿੱਚ ਮਾਰੂਗਾ, ਤੁਸੀਂ ਸਾਈਡ ਨੂੰ ਕਰ ਠੀਕ ਹੈ।
ਹਾਂ, ਮੌਕੇ ਤੇ। ਹਾਂ ਹਾਂ, ਸਾਈਡ ਤੇ ਕਰ ਲਿਆ ਸੀ, ਕੱਚੀ ਤੇ ਲਾ ਲਈ ਜਮਾ ਇੰਨੀ ਕੁ ਪਾਈ ਸੀ ਉੱਥੇ ਸੇ ਲਾ ਲਿਆ, ਉਹਨੇ ਟੇਢੀ ਫਿਰ ਵਿੱਚ ਵਾੜਤੀ।
ਅੱਛਾ। ਅੱਛਾ, ਮੌਕੇ ਮਨ ਵਿੱਚ ਲਿਆ ਕੇ ਮਾਰੀ ਤੁਹਾਡੇ?
ਹਾਂ, ਮੌਕੇ ਤੇ, ਹਾਂ, ਵਿੱਚ ਮਾਰਤੀ।
ਤੇ ਕੋਈ ਇਹਨੇ ਜਿਹੜਾ ਕਾਰ ਵਾਲਾ, ਉਹਨੇ ਕੋਈ ਮਤਲਬ ਨਸ਼ਾ ਵਗੈਰਾ ਵੀ ਕੀਤਾ ਹੈ?
ਨਸ਼ਾ ਨੁਸ਼ਾ ਕੋਈ ਨਹੀਂ ਕੀਤਾ ਹੋਇਆ ਸੀ।
ਅੱਛਾ, ਦਾਰੂ ਪੀਤੀ ਹੋਈ ਸੀ?
ਆ ਪਤਾ ਨਹੀਂ ਪੀਤੀ ਸੀ ਕਿ ਨਹੀਂ ਪੀਤੀ, ਆਪਾਂ ਨੂੰ ਇੰਨਾ ਪਤਾ ਨਹੀਂ ਹੈਗਾ। ਤੇ ਉਸ ਲਈ ਉਹ ਜਦੋਂ ਐਕਸੀਡੈਂਟ ਹੋਇਆ ਨਾ, ਉਸਨੇ ਭੱਜਣ ਲੱਗਿਆ ਤੇ ਉਸਨੇ ਬੰਦੇ ਖੜੇ ਸੀ, ਉਹਨਾਂ ਨੇ ਫੜਿਆ ਉਹਨੂੰ। ਉਹ ਭੱਜ ਚੱਲਾ ਸੀ ਉੱਥੋਂ।
ਠੀਕ।
ਹਾਂ, ਭੱਜ ਗਿਆ ਉੱਥੋਂ।
ਤੁਸੀਂ ਕਿੰਨੇ ਲੋਕ ਸੀ ਨਾਲ?
ਅਸੀਂ ਤਿੰਨ ਸੀ।
ਅੱਛਾ, ਤਿੰਨ ਸੀ।
ਹਾਂ, ਆ ਮੇਰੇ ਘਰ।
ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ, ਮੇਰੇ ਲੱਤ ਦੋ ਹੋ ਗਏ ਨੇ।
ਤੇ ਜਿਹੜੇ ਨਾਲ ਸੀ ਉਹਨਾਂ ਦੇ ਜੀ?
ਉਹਨਾਂ ਦੋ ਟੁੱਟ ਗਿਆ ਪੱਟ ਤੇ ਇੱਕ ਦੋ ਟੁੱਟ ਗਈਆਂ, ਇੱਕ ਬਾਂਹ ਟੁੱਟ ਆਈ ਬਲਵਿੰਦਰ।
ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ ਜੀ? ਨਾਮ ਕੀ ਸੀ?
ਬਲਵਿੰਦਰ ਸਿੰਘ।
ਜੀ ਸਰ, ਅੱਜ ਇੱਕ ਸੜਕ ਹਾਦਸਾ ਵਾਪਰਿਆ ਜਿਹਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ, ਕੀ ਮਾਮਲਾ ਹੈ?
ਸਰ, ਇਹ ਸਾਨੂੰ ਜਦੋਂ ਇਸ ਬਾਰੇ ਇਤਲਾਹ ਮਿਲੀ, ਅਸੀਂ ਉਸ ਬਾਰੇ ਮੌਕੇ 'ਤੇ ਹੀ ਅਸੀਂ ਪਹੁੰਚ ਕੇ ਪਤਾ ਕੀਤਾ ਜੋ ਗੱਡੀ ਤੇ ਮੋਟਰਸਾਈਕਲ ਵਿੱਚ ਜੋ ਵੀ ਟੱਕਰ ਹੋਈ ਆ, ਹੁਣ ਜੋ ਵੀ ਅੱਗੇ ਕਰਨ ਯੋਗ ਕਾਰਵਾਈ ਹੋਵੇਗੀ ਅਮਲ ਵਿੱਚ ਲਿਆਂਦੀ ਜਾਵੇਗੀ ਜੀ।
ਕਿੰਨੇ ਲੋਕ ਜ਼ਖਮੀ ਹੋਏ ਨੇ ਤੇ ਕਿੰਨਾਂ ਦੀ ਮੌਤ ਹੋਈ ਹੈ ਜੀ?
ਸਰ, ਇੱਕ ਦੀ ਮੌਤ ਹੋਈ ਆ ਤੇ ਬਾਕੀ ਜੋ ਨਾਲ ਸੀਗੇ ਮੋਟਰਸਾਈਕਲ ਸਵਾਰ ਤੇ ਉਹ ਜ਼ਖਮੀ ਹੋਏ ਆ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਮੌਕਾ ਹਾਲਾਤ ਵੇਖਿਆ ਗਿਆ ਜੀ?
ਹਾਂਜੀ ਜੀ ਸਰ, ਭੇਜੇਗਾ।
ਪਤਾ ਲੱਗਿਆ ਹੈ, ਲੋਕਾਂ ਦਾ ਕਹਿਣਾ ਵੀ ਇਹਦੇ ਵਿੱਚ ਸ਼ਰਾਬ ਦੀ ਬੋਤਲ ਪਾਈ ਹੋਈ ਸੀ, ਗੱਡੀ ਚਾਲਕ ਨੇ ਸ਼ਰਾਬ ਪੀਤੀ, ਕੋਈ ਇਸ ਤਰ੍ਹਾਂ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਜੀ?
ਸਰ, ਜੋ ਵੀ ਅੱਗੇ ਦੇਖਾ ਜਾਵੇਗਾ, ਜੋ ਵੀ ਹੋਵੇਗੀ ਕਾਰਵਾਈ ਕਰਨ ਯੋਗ ਉਹ ਕਰੀ ਜਾਏਗੀ ਜੀ।
ਸਰ, ਇੱਕ ਪੁਲਿਸ ਲੋਕਾਂ ਦਾ ਇੱਥੇ ਪਰਿਵਾਰ ਦਾ ਵੀ ਕਹਿਣਾ, ਲੋਕਾਂ ਦਾ ਵੀ ਕਹਿਣਾ, ਪੰਚਾਇਤਾਂ ਦਾ ਵੀ ਕਹਿਣਾ, ਪੁਲਿਸ ਬਹੁਤ ਦੇਰੀ ਨਾਲ ਪਹੁੰਚੀ ਹੈ, ਕਾਰਨ ਕੀ ਰਿਹਾ ਜੀ?
ਸਰ, ਅਸੀਂ ਆਪਣੀ ਡਿਊਟੀ 'ਤੇ ਮੌਜੂਦ ਸੀ, ਉਸ ਤੋਂ ਬਾਅਦ ਜਿਵੇਂ ਹੀ ਸਾਨੂੰ ਇਤਲਾਹ ਮਿਲੀ ਤੇ ਅਸੀਂ ਇੱਥੇ ਪੁੱਜੇ ਹਾਂ ਜੀ।
ਇੱਕ ਜਿਹੜੇ ਪੀੜਤ ਪਰਿਵਾਰ ਦੇ ਲੋਕ ਨੇ, ਉਹ ਜਿਹੜਾ ਗੱਡੀ ਚਾਲਕ ਸੀਗਾ ਉਹਦਾ ਮੈਡੀਕਲ ਕਰਵਾਉਣ ਦੀ ਮੰਗ ਕਰ ਰਹੇ ਨੇ, ਕਿ ਮੈਡੀਕਲ ਕਰਵਾਇਆ ਜਾਏਗਾ ਜੀ?
ਹਾਂਜੀ ਜੀ ਸਰ, ਕਰਾਇਆ ਜਾਏਗਾ।
ਜੀ।